ਗੈਂਗਸਟਰ ਹੈ ਨਾ ਉਹ ਸਿੱਧੂ ਮੂਸੇ ਵਾਲੇ ਕਤਲਕਾਂਡ 'ਚ, ਉਹ ਟੀਨੂ ਗੈਂਗਸਟਰ ਜਿਹਨੂੰ ਸ਼ਾਪਿੰਗ ਕਰਾ ਰਹੇ ਨਾਈਟ ਕਲੱਬ 'ਚ, ਜਿਹਦੇ ਨਾਲ ਪਾਰਟੀ ਚੱਲਦੀ ਸੀ। ਇਹ ਉਹ ਪੁਰਾਣੀ ਵੀਡੀਓ ਜੀ, ਟੀਨੂ ਨੂੰ ਜਦੋਂ ਇਹ ਸ਼ਾਪਿੰਗ ਕਰਾਉਣ ਲੈ ਕੇ ਗਏ ਆ ਤੇ ਆਪਣਾ ਫਿਰ ਉਹਦਾ ਨਾਈਟ ਕਲੱਬ 'ਚ ਗਏ ਆ, ਨਾਲ ਇੰਸਪੈਕਟਰ ਸਾਹਿਬ ਵੀ ਨਾਲ ਗਏ ਆ। ਸਿੱਧੂ ਮੂਸੇ ਵਾਲੇ ਕਾਂਡ 'ਚ ਕੱਲਾ ਟੀਨੂ ਨੂੰ ਨਾਈਟ ਆਊਟਿੰਗ ਨਹੀਂ ਕਰਾਈ, ਮੇਰੇ ਕੋਲ ਜੋ ਖਬਰ ਆ ਇਹਦੀ ਵੀ ਕਰਾਈ ਹੋਈ ਆ ਲਾਰੈਂਸ ਬਿਸ਼ਨੋਈ। ਇੱਕ ਵੀਡੀਓ ਹੋਰ ਵੀ ਬੜੀ ਬਹੁਤ ਚਰਚਿਤ ਤੁਰੀ ਫਿਰਦੀ, ਉਹ ਤਾਂ ਮੈਂ ਅੱਖੀਂ ਵੇਖੀ ਆ। ਭਗਵੰਤ ਮਾਨ ਸਟੇਟ ਦਾ ਹੋਮ ਮਿਨਿਸਟਰ, ਭਗਵੰਤ ਮਾਨ ਸਟੇਟ ਦਾ ਚੀਫ ਮਿਨਿਸਟਰ, ਪਹਿਲਾਂ ਉਹਨੇ ਕਿਹਾ ਸੀ ਕਿ ਨਹੀਂ, ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ। ਹੁਣ ਤਾਂ ਹਾਈ ਕੋਰਟ 'ਚ ਆ ਗਈ ਕਿ ਭਾਈ ਇੰਟਰਵਿਊ ਪੰਜਾਬ 'ਚ ਹੋਈ ਹੈ। ਕਹਿੰਦਾ ਮੇਰੇ 32 ਦੰਦ, ਇਹੀ ਕਹਿੰਦਾ ਨਾ ਮੇਰੇ 32 ਆ, ਮੈਨੂੰ ਤਾਂ ਲੱਗਦਾ ਤੇਰੇ 36 ਨੇ। 32 ਐਡਾ ਝੂਠ ਮਾਰਦਾ ਤੇ ਤੂੰ ਕਹਿੰਦਾ ਸੀ ਇੰਟਰਵਿਊ ਹੋਈ ਕੋਈ ਨਹੀਂ। ਉਹਨੇ ਐਫੀਡੇਵਿਟ ਦੇਤਾ ਜਾ ਕੇ ਕਿ ਇੰਟਰਵਿਊ ਹੋਈ ਆ। ਹੁਣ ਤੇਰੇ 32 ਦੰਦਾਂ ਨੂੰ ਕੀ ਹੋਇਆ, ਕਿਹੜੀ ਦੰਦਲ ਪੈ ਗਈ ਹੈ, ਦੱਸਦਾ ਨਹੀਂ ਕਿ ਮੈਨੂੰ ਪਹਿਲਾਂ ਤਾਂ ਪਤਾ ਸੀ। ਮੈਂ ਤੁਹਾਨੂੰ ਕਹਿ ਰਿਹਾ ਕਿ ਹਲੇ ਦੂਜੀ ਵੀਡੀਓ ਤੁਹਾਨੂੰ ਨਹੀਂ ਦਿਖਾਉਂਦੇ ਜਿਹਦੇ 'ਚ ਲਾਰੈਂਸ ਬਿਸ਼ਨੋਈ ਨੂੰ ਸ਼ਾਪਿੰਗ ਕਰਾਈ ਗਈ ਹੈ। ਤੇ ਹੋਮ ਮਿਨਿਸਟਰ ਕੌਣ ਸੀ? ਭਗਵੰਤ ਮਾਨ ਸਾਹਿਬ। ਹਲੇ ਇੱਕ ਤੀਜੀ ਵੀਡੀਓ ਹੈ ਜਿਹਦਾ ਅੱਜ ਨਹੀਂ ਮੈਂ ਜ਼ਿਕਰ ਕਰਨਾ, ਉਹ ਮੈਂ ਅੱਖੀਂ ਵੇਖ ਕੇ ਆਇਆ, ਹੋ ਸਕੇ ਤਾਂ ਤੁਹਾਨੂੰ ਕਿਸੇ ਵੇਲੇ ਵਿਖਾਵਾਂਗੇ ਕਿ ਵੇਖ ਕੇ ਤੁਹਾਡੀਆਂ ਤਾਂ ਕਈਆਂ ਦੀ ਅੱਖਾਂ ਇੱਥੇ ਡਿੱਗ ਜਾਣੀਆਂ, ਮੈਨੂੰ ਫੜ ਕੇ ਅੰਦਰ ਵਾਪਸ ਫਿੱਟ ਕਰਨੀਆਂ ਪੈਣੀਆਂ ਕਿ ਇਹ ਕੀ ਕੁਝ ਹੋ ਰਿਹਾ ਪੰਜਾਬ 'ਚ। ਦੋ ਵੀਡੀਓ ਹੋਰ ਨੇ, ਇਹ ਆਪ ਜਨਤਕ ਕਰਦੇ ਨਹੀਂ ਤਾਂ ਬੜੀ ਛੇਤੀ ਮੈਂ ਜਨਤਕ ਕਰੂੰਗਾ ਤੇ ਤੁਸੀਂ ਹੈਰਾਨ ਹੋ ਜਾਓਗੇ ਕਿ ਪੰਜਾਬ 'ਚ ਚੱਲ ਕੀ ਰਿਹਾ। ਲਾਅ ਐਂਡ ਆਰਡਰ, ਅੱਜ ਦੇ ਹੀ ਮੈਂ ਤਿੰਨ ਆਰਡਰ ਦੱਸੂਗਾ, ਪਿਛਲੇ ਤਾਂ ਮੈਂ ਕਿੱਥੇ ਜਾਣ ਲੱਗਾ। ਇਹਨਾਂ ਦਾ ਮੋਸਟ ਸੈਲੀਬ੍ਰੇਟਡ ਇਹਨਾਂ ਦਾ ਬੰਦਾ ਹੈ ਜੀ ਲਾਰੈਂਸ ਬਿਸ਼ਨੋਈ। ਆ ਲਾਰੈਂਸ ਬਿਸ਼ਨੋਈ ਦਾ, ਚਲੋ ਮੈਨੂੰ ਤਾਂ ਹੁਣ ਅੰਦਰਲੀ ਗੱਲ ਤੁਹਾਨੂੰ ਮੈਂ ਕੀ ਦੱਸਾਂ, ਤੁਸੀਂ ਪੁੱਛੋਗੇ ਤੇ ਬਾਅਦ 'ਚ ਦੱਸੂਗਾ, ਹਲੇ ਨਹੀਂ ਦੱਸਦਾ ਮੈਂ। ਇਹ ਜਿਹੜਾ ਪਹਿਲਾਂ ਕਹਿੰਦਾ ਸੀ ਨਾ ਜੀ ਕਿ ਇੰਟਰਵਿਊ ਤਾਂ ਹੋਈ ਨਹੀਂ, ਭਗਵੰਤ ਮਾਨ ਦੀ ਸਟੇਟਮੈਂਟ ਸੀ। ਹੁਣ ਪ੍ਰਬੋਧ ਕੁਮਾਰ ਜੀ ਨੇ ਹਾਈ ਕੋਰਟ 'ਚ ਦੱਸਤਾ ਕਿ ਇੰਟਰਵਿਊ ਕਿੱਥੇ ਕਿੱਥੇ ਹੋਈ ਆ। ਮੈਨੂੰ ਇਹ ਵੀ ਪਤਾ ਲੱਗਿਆ ਕਿ ਪ੍ਰਬੋਧ ਕੁਮਾਰ ਜੀ ਨੇ ਇੱਕ ਹੋਰ ਵੀਡੀਓ ਵਿਖਾਈ ਹੈ, ਤੁਹਾਡੇ ਹੈ ਧਿਆਨ 'ਚ? ਇੱਕ ਵੀਡੀਓ ਉਹੋ ਜਿਹੀ ਵਿਖਾਈ ਆ, ਉਹ ਦਿਖਾਈ ਵੀਡੀਓ ਜਿਹੜੀ ਮੈਂ ਕੱਢ ਕੇ ਲਿਆ, ਇੱਕ ਇਹ ਇਹਦੇ ਰਾਜ 'ਚ ਹੀ ਆ। ਆਓ ਗੈਂਗਸਟਰ ਹੈ ਨਾ ਉਹ ਸਿੱਧੂ ਮੂਸੇ ਵਾਲੇ ਕਤਲਕਾਂਡ 'ਚ, ਉਹ ਟੀਨੂ ਗੈਂਗਸਟਰ ਜਿਹਨੂੰ ਸ਼ਾਪਿੰਗ ਕਰਾ ਰਹੇ ਨਾਈਟ ਕਲੱਬ 'ਚ, ਜਿਹਦੇ ਨਾਲ ਪਾਰਟੀ ਚੱਲਦੀ ਸੀ।
ਇਹ ਉਹ ਪੁਰਾਣੀ ਵੀਡੀਓ ਜੀ, ਟੀਨੂ ਨੂੰ ਜਦੋਂ ਇਹ ਸ਼ਾਪਿੰਗ ਕਰਾਉਣ ਲੈ ਕੇ ਗਏ ਆ ਤੇ ਆਪਣਾ ਫਿਰ ਉਹਦਾ ਨਾਈਟ ਕਲੱਬ 'ਚ ਗਏ ਆ, ਨਾਲ ਇੰਸਪੈਕਟਰ ਸਾਹਿਬ ਵੀ ਨਾਲ ਗਏ ਆ। ਇਹ ਉਹ ਸਰਕਾਰ ਹੈ ਜਿਹਨੇ ਸਿੱਧੂ ਮੂਸੇ ਵਾਲੇ ਕਾਂਡ 'ਚ ਕੱਲਾ ਟੀਨੂ ਨੂੰ ਨਾਈਟ ਆਊਟਿੰਗ ਨਹੀਂ ਕਰਾਈ, ਮੇਰੇ ਕੋਲ ਜੋ ਖਬਰ ਆ ਇਹਦੀ ਵੀ ਕਰਾਈ ਹੋਈ ਹੈ ਲਾਰੈਂਸ ਬਿਸ਼ਨੋਈ, ਔਰ ਉਹ ਵੀਡੀਓ ਵੀ ਤੁਰੀ ਫਿਰਦੀ ਹੈ ਕਿਤੇ ਅਫਸਰਾਂ ਕੋਲ। ਹੁਣ ਉਹ ਵੀਡੀਓ ਇੱਕ ਨਹੀਂ ਤੁਰੀ ਫਿਰਦੀ, ਇੱਕ ਵੀਡੀਓ ਹੋਰ ਵੀ ਬੜੀ ਬਹੁ ਚਰਚਿਤ ਤੁਰੀ ਫਿਰਦੀ, ਉਹ ਤਾਂ ਮੈਂ ਅੱਖੀਂ ਵੇਖੀ ਆ।
ਆ ਲਾਰੈਂਸ ਵਾਲੀ ਖਬਰ, ਮਾਲ ਨੂੰ ਸ਼ਾਪਿੰਗ ਕਰਾਈ, ਮਾਲ 'ਚ ਸ਼ਾਪਿੰਗ ਕਰਾਈ ਹੈ।
ਹਾਂਜੀ, ਲਾਰੈਂਸ ਬਿਸ਼ਨੋਈ ਇੰਟਰਵਿਊ, ਲਾਰੈਂਸ को वीआईपी ट्रीटमेंट, चंडीगढ़ के मॉल में आधी रात करवाई शॉपिंग, और भी खुलासे। ਕਹਿੰਦੇ ਵੀਡੀਓ ਹੁਣ ਹੱਥ ਲੱਗੀ ਹੈ। ਤੇ ਭਗਵੰਤ ਮਾਨ ਸਟੇਟ ਦਾ ਹੋਮ ਮਿਨਿਸਟਰ, ਭਗਵੰਤ ਮਾਨ ਸਟੇਟ ਦਾ ਚੀਫ ਮਿਨਿਸਟਰ, ਪਹਿਲਾਂ ਉਹਨੇ ਕਿਹਾ ਸੀ ਕਿ ਨਹੀਂ, ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ। ਹੁਣ ਤਾਂ ਹਾਈ ਕੋਰਟ 'ਚ ਆ ਗਈ ਕਿ ਭਾਈ ਇੰਟਰਵਿਊ ਪੰਜਾਬ 'ਚ ਹੋਈ ਹੈ। ਮਗਰ ਕਹਿੰਦਾ ਮੇਰੇ 32 ਦੰਦ, ਇਹੀ ਕਹਿੰਦਾ ਨਾ ਮੇਰੇ 32 ਹੈ, ਮੈਨੂੰ ਤਾਂ ਲੱਗਦਾ ਤੇਰੇ 36 ਹੈ। 32 ਐਡਾ ਝੂਠ ਮਾਰਦਾ ਤੇ ਤੂੰ ਕਹਿੰਦਾ ਸੀ ਇੰਟਰਵਿਊ ਹੋਈ ਕੋਈ ਨਹੀਂ। ਤੇ ਹੁਣ ਜਦ ਹਾਈ ਕੋਰਟ 'ਚ ਤੇਰੇ ਅਫਸਰ ਨੇ, ਤੇਰੇ ਥੱਲੇ ਜਿਹੜਾ ਅਫਸਰ ਹੈ, ਉਹਨੇ ਐਫੀਡੇਵਿਟ ਦੇਤਾ ਜਾ ਕੇ ਕਿ ਇੰਟਰਵਿਊ ਹੋਈ ਆ, ਹੁਣ ਤੇਰੇ 32 ਦੰਦਾਂ ਨੂੰ ਕੀ ਹੋਇਆ, ਕਿਹੜੀ ਦੰਦਲ ਪੈ ਗਈ ਹੈ, ਦੱਸਦਾ ਨਹੀਂ ਕਿ ਮੈਨੂੰ ਪਹਿਲਾਂ ਤਾਂ ਪਤਾ ਸੀ। ਮੇਰਾ ਕਹਿਣ ਦਾ ਭਾਵ that the chief minister knew of this video. ਇਸ ਚੀਫ ਮਿਨਿਸਟਰ ਨੂੰ ਜਿਸ ਦਿਨ he was lying to the people of Punjab, ਇਹਦੀ ਨੌਲੇਜ 'ਚ ਸੀ ਕਿ ਇੰਟਰਵਿਊ ਪੰਜਾਬ 'ਚ ਹੋਈ ਆ, ਮਗਰ ਇਹਨੇ ਆਨਰੇਬਲ ਹਾਈ ਕੋਰਟ ਨੂੰ ਵੀ ਝੂਠ ਬੋਲਿਆ ਤੇ ਇਹਨੇ ਆਪ ਦੀ ਪੁਲਿਸ ਨੂੰ ਵੀ ਇਹ ਦਬਾਅ ਬਣਾਇਆ ਕਿ ਭਾਈ ਇਸ ਸੱਚ ਸਾਹਮਣੇ ਨਹੀਂ ਲਿਆਉਣਾ। That is why ਜਿਹੜੇ ਦੋ ਮੈਂਬਰ ਸਿੱਟ ਦੇ ਬਣੇ ਸੀ, ਜਿਹਨੂੰ ਹੈਂਡ ਪਿਕ ਭਗਵੰਤ ਮਾਨ ਨੇ ਕੀਤਾ ਸੀ, ਉਹਨੇ 8 ਮਹੀਨਿਆਂ 'ਚ ਕੋਰਟ ਦੀ ਅੱਖਾਂ 'ਚ ਘੱਟਾ ਪਾਇਆ, ਹੋਰ ਕੱਖ ਨਹੀਂ ਕੀਤਾ। ਜਦੋਂ ਕੋਰਟ ਨੇ ਸੈਲਫ ਅਪਾਇੰਟ ਕੀਤਾ ਇੱਕ ਐਸਆਈਟੀ ਦਾ ਮੈਂਬਰ, ਉਹਨੇ ਮਹੀਨੇ 'ਚ ਗੱਲ ਕੱਢਤੀ। ਸੋ ਮੈਂ ਤੁਹਾਨੂੰ ਕਹਿ ਰਿਹਾ ਕਿ ਹਲੇ ਦੂਜੀ ਵੀਡੀਓ ਤੁਹਾਨੂੰ ਨਹੀਂ ਦਿਖਾਉਂਦੇ ਜਿਹਦੇ 'ਚ ਲਾਰੈਂਸ ਬਿਸ਼ਨੋਈ ਨੂੰ ਸ਼ਾਪਿੰਗ ਕਰਾਈ ਗਈ ਹੈ, ਤੇ ਹੋਮ ਮਿਨਿਸਟਰ ਕੌਣ ਸੀ? ਭਗਵੰਤ ਮਾਨ ਸਾਹਿਬ। ਹਾਲੇ ਇੱਕ ਤੀਜੀ ਵੀਡੀਓ ਹੈ ਜਿਹਦਾ ਅੱਜ ਨਹੀਂ ਮੈਂ ਜ਼ਿਕਰ ਕਰਨਾ, ਉਹ ਮੈਂ ਅੱਖੀਂ ਵੇਖ ਕੇ ਆਇਆ, ਹੋ ਸਕੇ ਤਾਂ ਤੁਹਾਨੂੰ ਕਿਸੇ ਵੇਲੇ ਵਿਖਾਵਾਂਗੇ ਕਿ ਵੇਖ ਕੇ ਤੁਹਾਡੀਆਂ ਤਾਂ ਕਈਆਂ ਦੀ ਅੱਖਾਂ ਇੱਥੇ ਡਿੱਗ ਜਾਣੀਆਂ, ਮੈਨੂੰ ਫੜ ਕੇ ਅੰਦਰ ਵਾਪਸ ਫਿੱਟ ਕਰਨੀਆਂ ਪੈਣੀਆਂ ਕਿ ਇਹ ਕੀ ਕੁਝ ਹੋ ਰਿਹਾ ਪੰਜਾਬ 'ਚ। ਮਤਲਬ ਮੈਂ ਵੇਖ ਕੇ ਹੈਰਾਨ ਹੋ ਗਿਆ ਕਿ what the hell is going on. This is the law and order emergency. ਅੱਜ ਜਦ ਮੈਂ ਤੁਹਾਡੇ ਕੋਲ ਬੈਠਿਆ, when the chief minister ਜਿਹਨੂੰ should have dealt with a very strong ਆਇਰਨ ਹੈਂਡ ਨਾਲ he should have dealt with the officers. ਚਲੋ ਮੈਂ ਬੈਨੀਫਿਟ ਆਫ ਡਾਊਟ ਦਿੰਦਾ ਕਿ ਤੈਨੂੰ ਨਹੀਂ ਪਤਾ ਸੀ, ਤੂੰ ਭਾਈ ਕੀ ਕਾਰਵਾਈ ਕੀਤੀ? ਕਾਰਵਾਈ ਜ਼ੀਰੋ। ਇਸ ਤੋਂ ਸਾਫ਼ ਹੁੰਦਾ ਹੈ ਕਿ ਤੇਰੀ ਰਲੀ ਮਿਲੀ ਭੁਗਤ ਹੈ। ਔਰ ਅੱਜ ਮੈਂ ਦੱਸ ਰਿਹਾ, ਦੋ ਵੀਡੀਓ ਹੋਰ ਨੇ, ਇਹ ਆਪ ਜਨਤਕ ਕਰਦੇ ਨਹੀਂ ਤਾਂ ਬੜੀ ਛੇਤੀ ਮੈਂ ਜਨਤਕ ਕਰੂੰਗਾ ਤੇ ਤੁਸੀਂ ਹੈਰਾਨ ਹੋ ਜਾਓਗੇ ਕਿ ਪੰਜਾਬ 'ਚ ਚੱਲ ਕੀ ਰਿਹਾ। ਔਰ ਕੱਲੀ ਇੰਟਰਵਿਊ ਨਹੀਂ ਜੀ, ਇਹ ਤਾਂ ਹਾਈ ਕੋਰਟ ਦੇ ਵੀ ਉੱਥੇ ਦਿੱਤਾ ਹੋਇਆ ਕਿ 43,000 ਕਾਲ ਐਫੀਡੇਵਿਟ 'ਚ ਹੀ ਦੇ ਕੇ ਆਏ ਆ ਕਿ ਜੇਲ੍ਹਾਂ 'ਚ ਹੋਈਆਂ ਨੇ, ਕਿ ਇੱਕ ਵੀ ਅਫਸਰ ਦੇ ਖਿਲਾਫ ਕਾਰਵਾਈ ਜ਼ੀਰੋ।